ਬਾਈ ਸਾਹਿਲ ਤੇ ਕਮਲਜੀਤ ਮੁੱਲਾਂਪੁਰ ਅਗਲੀ ਕੁਸ਼ਤੀ ਤੇ ਮੱਲਾਂ ਨੋਟ ਕਰੋ, ਵਿੱਚ ਆਓ। ਜੈ ਭਗਵਾਨ ਚੀਮਾ ਤੇ ਨਰਿੰਦਰ ਡੁਮਛੜੀ। ਬਾਈ ਨੋਟ ਕਰੋ, ਤਾਜ ਪਹਿਲਵਾਨ ਅਜਨਾਲਾ ਤੇ ਨੂਰ ਆਲਮਗੀਰ ਲੰਗੋਟੇ ਪਾ ਕੇ ਵਿੱਚ ਆ ਜਾਓ ਪਹਿਲਵਾਨ ਜਲਦੀ ਨਾਲ। ਬਾਈ ਪਹਿਲਵਾਨ ਸਾਹਿਲ ਚੀਮਾ ਤੇ ਕਮਲਜੀਤ ਮੁੱਲਾਂਪੁਰ ਅਗਲੀਆਂ ਕੁਸ਼ਤੀਆਂ ਲਈ ਤਿਆਰ ਹੋ ਜਾਣਗੇ।
ਲੱਗੀ ਨਹੀਂ ਹੈਗੀ, ਹੱਦ ਹੋ ਗਈ ਯਾਰ। ਉਹ ਲੱਗੀ ਨਹੀਂ ਹੈਗੀ ਯਾਰ, ਉਹ ਬਸ
ਸ਼ਿਵ ਸ਼ਿਵ ਬਾਈ
ਉਹ ਲੱਗੀ ਨਹੀਂ ਹੈਗੀ ਬਿੱਠ।
ਇੱਕ ਮਿੰਟ ਜੀ।
ਇੱਕ ਵੱਡੀ ਕੁਸ਼ਤੀ ਕੋਈ ਤਿਆਰ ਕਰ ਲਓ।
ਹਾਂ ਹਾਂ, ਕੋਈ ਨੀ। ਕਮਲਜੀਤ ਤੇ ਲਵਪ੍ਰੀਤ ਵਾਲੀ ਬੁਲਾਓ।
ਔਰ ਬੇਨਤੀ ਹੈ ਕਮਲਜੀਤ ਪਹਿਲਵਾਨ ਜੀ ਡੁਮਛੜੀ,
ਲਵਪ੍ਰੀਤ ਪਹਿਲਵਾਨ ਖੰਨਾ।
ਹਾਂ ਇਹ ਦਸ ਪੰਦਰਾਂ ਮਿੰਟ ਬਾਅਦ ਜਿਹੜੇ ਪਹਿਲਵਾਨ ਤਿਆਰ ਰਹਿਣਗੇ, ਉਸ ਤੋਂ ਬਾਅਦ ਇਰਫਾਨ, ਇਹ ਮੱਲ ਜਿਹੜੇ ਬਿਲਕੁਲ ਰੈਡੀ ਰਹਿਣਗੇ।
ਆ ਬਈ ਬਾਬਾ
ਵਾਲ ਬਾਈ ਸਾਹਿਲ ਚੀਮਾ ਤੇ ਕਮਲਜੀਤ ਮੁੱਲਾਂਪੁਰ ਸਭੇ ਪਹਿਲਵਾਨ ਜੀ ਕੋਲ ਆਓ ਜਲਦੀ ਨਾਲ।
ਉਧਰ ਭੁਪਿੰਦਰ ਪਹੁੰਚ ਗਿਆ ਵੀ ਅਜਨਾਲੇ ਵਾਲਾ, ਹੱਥ ਜੋੜੀ ਕਰੇਗਾ ਬਾਬਾ ਫਰੀਦ ਪਹਿਲਵਾਨ ਦੀਨਾ ਨਗਰ। ਆ ਫਿਰ ਬਾਬਾ ਫਰੀਦ ਕਰ ਹੱਥ ਜੋੜੀ ਪਹਿਲਵਾਨਾ। ਵਾਕਈ ਵੱਡੀ ਕੁਸ਼ਤੀ ਹੋਣੀ ਹੈ, ਸਿਰੇ ਦਾ ਮੁਕਾਬਲਾ ਐਨਾ ਬੱਬਰ ਸ਼ੇਰਾਂ ਦੇ ਦਰਮਿਆਨ ਹੋਣਾ। ਇੱਕ ਵਾਰ ਤਾੜੀਆਂ ਲਾ ਦਿਓ। ਹੱਥ ਜੋੜੀ ਜਿਹੜੀ ਮੈਦਾਨ ਦੇ ਵਿੱਚ ਹੋ ਗਈ ਆ। ਗੇੜਾ ਲਵਾਇਆ ਜਾਣਾ ਪਹਿਲਵਾਨਾਂ ਦਾ, ਸਟੇਜ ਤੇ ਆ ਜਿਓ ਜੀ।
ਬਾਈ ਸਾਹਿਲ ਚੀਮਾ ਤੇ ਕਮਲਜੀਤ, ਸਾਹਿਲ ਆ ਜਾ ਵੀਰ ਜਲਦੀ ਨਾਲ। ਜੈ ਭਗਵਾਨ ਤੇ ਨਰਿੰਦਰ ਤੁਸੀਂ ਆ ਜਾਓ ਫਿਰ, ਜੈ ਭਗਵਾਨ ਤੇ ਨਰਿੰਦਰ ਡੁਮਛੜੀ। ਬਾਈ ਪਲੀਜ਼ ਪਹਿਲਵਾਨ ਨੂੰ ਬੇਨਤੀ ਹੈ, ਜਿਹਦੀ ਕੁਸ਼ਤੀ ਲਿਖ ਹੋ ਗਈ ਹੈ ਉਹ ਲੰਗੋਟੇ ਪਾ ਲਿਓ। ਜਿਹੜੇ ਮੱਲ ਦੀ ਕੁਸ਼ਤੀ ਲਿਖੀ ਗਈ ਹੈ ਉਹ ਮੱਲ ਲੰਗੋਟੇ ਪਾ ਲਿਓ।
ਬਿੰਦਾ ਬੈਦਵਾਨ ਜੀ ਧਨਾਸ, ਕਾਲਾ ਬੈਦਵਾਨ ਜੀ ਧਨਾਸ। ਇਕਵੰਜਾ ਸੌ ਰੁਪਏ ਦੇ ਦੰਗਲੀ ਪੌਦਾ ਕਰਦੇ ਆ। ਆਪ ਨਹੀਂ ਪੁੱਜੇ, ਆਪਣੇ ਸਹਿਯੋਗ ਪੌਦੇ ਕੀਤੇ, ਉਹਨਾਂ ਦਾ ਮਾਨ ਸਨਮਾਨ ਹਾਸਲ ਕਰ ਲਿਓ ਜੀ, ਬੇਨਤੀ ਆ। ਬਈ ਸਮੀਰ ਦੇਸਾਈ ਮਹਾਰਾਸ਼ਟਰ ਅਗਰ ਪੁੱਜਿਆ ਤਾਂ ਸਟੇਜ ਤੇ ਆ ਜਿਓ, ਬੇਨਤੀ ਆ।
ਸਾਹਿਲ ਯਾਰ ਖੜਤ ਪੈ ਜਾਂਦੀ ਆ, ਸਾਹਿਲ ਚੀਮਾ ਘੁਲਣਾ।
ਉਧਰ ਧਨਾਸ ਵਾਲੇ ਸਾਡੇ ਬਿੰਦਾ ਬੈਦਵਾਨ ਜੀ ਧਨਾਸ, ਕਾਲਾ ਬੈਦਵਾਨ ਜੀ ਧਨਾਸ ਆਪ ਨਹੀਂ ਪੁੱਜੇ। ਇਕਵੰਜਾ ਸੌ ਰੁਪਏ ਦਾ ਵੱਡਾ ਸਹਿਯੋਗ ਜਿਹੜਾ ਪੁੱਜਦਾ ਕੀਤਾ ਹੈ, ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ।
ਗਾਹ ਤਾਂ ਉੱਪਰ ਵਾਲੇ ਨੂੰ ਛਿੜਿਆ ਵਾ, ਥੱਲੇ ਵਾਲਾ ਤਾਂ ਵਿਚਾਰਾ
ਬਿੱਲੂ ਟਿੱਬੀ ਬਿੱਲਾ ਚਪੈੜ ਚੌਧਰੀ ਪ੍ਰੋਪਰਟੀ ਚਟਾਲਾ ਫਾਰਮ ਵਾਲੇ ਸਾਡੇ ਭਰਾ ਇਕੱਤੀ ਸੌ ਰੁਪਏ ਦੇ ਦੰਗਲ ਲਈ ਪੁੱਜਦਾ ਕਰਦੇ, ਵੱਡਾ ਧੰਨਵਾਦ ਹੈ ਉਹਨਾਂ ਦਾ। ਮਾਨ ਸਨਮਾਨ ਸਾਡੇ ਜੈਦੀਪ ਕੋਚ ਸਾਹਿਬ ਅਖੜਾ ਭੋਗਪੁਰ ਵਾਲੇ ਹਾਸਲ ਕਰਨਗੇ।
ਮੁੱਕਾ ਚੱਕਦਾ ਤਾਂ ਉਹਨਾਂ ਦੇ। ਉਹ ਹੱਥ ਕੰਟਰੋਲ ਕਰਦਾ ਵੀ ਵਿਚਾਰਾ।
ਇਕੱਤੀ ਸੌ ਰੁਪਏ ਦਾ ਵੱਡਾ ਸਹਿਯੋਗ ਹੈ, ਜਿਹਨਾਂ ਵੱਲੋਂ ਇਕੱਤੀ ਸੌ ਰੁਪਏ ਦਾ ਵੱਡਾ ਸਹਿਯੋਗ ਉਹਨਾਂ ਦੇ ਮਾਨ ਸਨਮਾਨ ਕੀਤਾ ਜਾ ਰਿਹਾ, ਵੱਡਾ ਧੰਨਵਾਦ ਹੈ।
ਬਾਈ ਧਿਆਨ ਦਿਓ, ਨਾਲ ਹੀ ਪੰਜ ਤੋਂ ਪਰਮਿੰਦਰ ਭਲਵਾਨ ਜੀ ਕੋਲ ਜਿਹੜੀ ਕੁਸ਼ਤੀ ਚੱਲਦੀ ਹੈ ਸਮਾਪਤ ਹੋ ਗਈ ਤੇ ਨੂਰ ਤੇ ਤਾਜ ਤਿਆਰ ਰਹਿਣਗੇ। ਇਸ ਇੱਥੇ ਕੁਸ਼ਤੀ ਹੋਣੀ ਹੈ। ਭਾਵ ਕਹਿਣ ਦਾ ਵੀ ਲੰਗੋਟੇ ਪਾ ਲਓ ਨੂਰ ਤੇ ਤਾਜ।
ਭੁਪਿੰਦਰ ਪਹਿਲਵਾਨ ਜੀ, ਭੁਪਿੰਦਰ ਪਹਿਲਵਾਨ ਜੀ ਕਿੱਧਰ ਕੇ ਗੇੜਾ ਲਵਾਈਏ, ਆ ਜਾਓ। ਇੱਕ ਢੋਲੀ ਆ ਜਾਓ ਜੀ ਸਟੇਜ ਦੇ ਕੋਲ, ਬੇਨਤੀ ਆ। ਇੱਕ ਢੋਲੀ ਵੀਰ ਆ ਜਾਓ। ਕੁਲਵੀਰ ਬਾਈ ਗੇੜਾ ਸ਼ੁਰੂ ਕਰਾਓ ਇਹਨਾਂ ਦਾ।
ਓ ਕੋਈ ਨਹੀਂ, ਹੁਣ ਨਹੀਂ ਕਰਦਾ ਕੁਝ। ਚੱਲ।
ਪ੍ਰਿਤਪਾਲ ਪਹਿਲਵਾਨ ਫਗਵਾੜਾ, ਉਹ ਵੀ ਜੱਜੇ ਤੋਂ ਤੋਂ ਪੁੱਜਿਆ, ਬੇਨਤੀ ਹੈ ਜੀ ਸਟੇਜ ਤੇ ਆ ਜਾਓ। ਪ੍ਰਿਤਪਾਲ ਪਹਿਲਵਾਨ ਫਗਵਾੜਾ ਆ ਜਾਓ ਜੀ, ਬੇਨਤੀ ਹੈ ਪਹਿਲਵਾਨ ਜੀ।
ਜੈ ਭਗਵਾਨ ਕਰੀਆਂ ਤਕੜਾ ਨਰਿੰਦਰ ਡੂਮਛੜੀ ਪਾਲੀ ਕੋ ਸਭ ਉਹਨਾਂ ਕੋਲ ਹੋ ਜਿਓ।
ਸਵਾਦ ਲਿਆ ਤਾਂ ਬਾਈ।
ਆਰ ਤਾਜ ਤੇ ਨੂਰ ਲੰਗੋਟੇ ਪਾ ਕੇ ਵਿੱਚ ਆ ਜਾਓ ਦੋਨੋਂ ਮੱਲ। ਅਗਲੀ ਕੁਸ਼ਤੀ ਹੋਣੀ ਹੈ ਮਨੀ ਸ਼ੇਰੋਂ ਤੇ ਅਸ਼ਵਨੀ ਪਹਿਲਵਾਨ ਬਾਰਨ।
ਵੱਡਾ ਜੱਸਾ ਬਾੜ ਵਾਲਾ ਅਗਰ ਆਵਾਜ਼ ਸੁਣਦਾ।